ਹਰ ਤੇ ਇੱਕ ਵਾਰ ਰੁਕ ਕੇ ਨਾ, ਹਰ ਹਰ ਜਨ ਕੈ ਮਾਲ ਖਜੀਨਾ। ਹਰੀ ਦੇ ਜਨਾਂ ਲਈ ਹਰੀ ਦਾ ਨਾਮ ਹੀ ਨਾ ਮਾਲ ਹੈ, ਖਜ਼ਾਨਾ ਹੈ, ਵੱਡਾ ਖਜ਼ਾਨਾ। ਜਿਵੇਂ ਦੌਲਤ, ਲੋਕਾਂ ਲੋਕ ਪੈਸੇ ਨੂੰ ਸਭ ਕੁਝ ਮੰਨਦੇ ਨੇ, ਸੋਨੇ ਨੂੰ ਸਭ ਕੁਝ ਮੰਨਦੇ ਨੇ, ਵੱਡੀਆਂ ਵੱਡੀਆਂ ਕੋਠੀਆਂ ਨੂੰ ਸਭ ਕੁਝ ਮੰਨਦੇ ਨੇ, ਉਹ ਤੇ ਪਰਮਾਤਮਾ ਦੇ ਨਾਮ ਨੂੰ ਹੀ ਮੰਨਦੇ ਨੇ ਬਈ ਇਹ ਖਜ਼ਾਨਾ ਹੈ, ਇਹ ਮੇਰੀ ਦੌਲਤ ਹੈ। ਹਰ ਧਨ ਜਨ ਕੋ ਆਪ ਪ੍ਰਭ ਦੀਨਾ। ਆਪ ਆਪ ਦੇ ਪੱਪੇ ਨੂੰ ਸਿਹਾਰੀ ਹੈ, ਪ੍ਰਭ ਦੇ ਭੱਬੇ ਨੂੰ। ਇਹ ਅਰਥਾਂ ਵਾਸਤੇ ਲਿਖਿਆ ਹੋਇਆ ਜੀ। ਪ੍ਰਭੂ ਨੇ ਆਪ ਤਰੁੱਠ ਕੇ ਆਪਣੇ ਜਨਾਂ ਨੂੰ ਆਪਣਾ ਨਾਮ ਰੂਪੀ ਖਜ਼ਾਨਾ ਬਖਸ਼ ਦਿੱਤਾ ਹੈ। ਸਾਚਾ ਧਨ ਗੁਰਮਤੀ ਪਾਏ, ਸਾਚਾ ਧਨ ਗੁਰਮਤੀ ਪਾਏ, ਸਾਚਾ ਕਾਚਾ ਧਨ ਫੁਨ ਆਵੈ ਜਾਏ, ਕਾਚਾ ਧਨ ਫੁਨ ਆਵੈ ਜਾਏ। ਇਹਨਾਂ ਨੇ ਤੇ ਪਾਇਆ ਸਿਮਰੋ ਸਿਮਰ ਸਿਮਰ ਸੁਖ ਪਾਵੋ ਸਾ ਸਾ ਸਮਾਲੇ, ਇਹ ਲੋਕ ਪਰਲੋਕ ਸੰਗ ਸਾਈ, ਜਤ ਕਤ ਮੋਹਿ ਰਖਵਾਲੇ। ਗੁਰ ਕਾ ਬਚਨ ਵਸੈ ਜੀ ਨਾਲੇ। ਜਲ ਨਹੀਂ ਡੂਬੈ, ਪਾਣੀ ਡੋਬ ਨਹੀਂ ਸਕਦਾ, ਤਸਕਰ ਨਹੀਂ ਲੇਵੈ, ਚੋਰ ਚੁਰਾ ਨਹੀਂ ਸਕਦਾ, ਭਾ ਨਾ ਸਾਕੇ ਜਾਲੇ, ਅੱਗ ਸਾੜ ਨਹੀਂ ਸਕਦੀ। ਵਾਹਿਗੁਰੂ ਆਪ ਤਰੁੱਠ ਕੇ ਵਾਹਿਗੁਰੂ ਜੀ ਨੇ ਦਿੱਤਾ ਹੈ। ਹਰ ਹਰ ਜਨ ਕੈ ਓਟ ਸਤਾਣੀ। ਸਤਾਣੀ ਸਤਾਣੀ ਹੁੰਦਾ ਤਾਕਤ, ਤਾਣ ਦੇ ਕੇ, ਬਲ ਦੇ ਕੇ। ਜਨਾਂ ਦੀ ਓਟ, ਓਟ ਹੁੰਦਾ ਆਸਰਾ। ਹਰੀ ਦੀ ਓਟ ਹੀ ਉਹਨਾਂ ਲਈ ਸਭ ਕੁਝ ਹੈ। ਸਤਾਣੀ ਤਾਕਤ ਵਾਲੀ ਓਟ ਹੈ। ਮੈਂ ਸਭ ਕਿਛ ਛੋੜ ਪ੍ਰਭ ਤੂੰ ਹੀ ਤੇ ਆਇਆ, ਸਭ ਕਿਛ ਛੋੜ ਪ੍ਰਭ ਤੂੰ ਹੀ ਤੇ ਆਇਆ, ਸਭ ਕਿਛ ਵਾਹਿਗੁਰੂ ਵਾਹਿਗੁਰੂ ਜੀ, ਵਾਹਿਗੁਰੂ ਵਾਹਿਗੁਰੂ। ਵਾਹਿਗੁਰੂ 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 ਵਾਹਿਗੁਰੂ। ਮੈਂ ਸਭ ਕਿਛ ਛੋੜ ਪ੍ਰਭ ਤੂੰ ਹੀ ਤੇ ਆਇਆ, ਸਭ ਕਿਛ ਛੋੜ ਪ੍ਰਭ ਤੂੰ ਹੀ ਤੇ ਆਇਆ, ਸਭ ਕਿਛ।
ਬਸ ਇਹੋ ਭਰੋਸਾ ਹੈ ਅਕਾਲ ਪੁਰਖ ਵਾਹਿਗੁਰੂ ਜੀ। ਹਰ ਪ੍ਰਤਾਪ ਜਨ ਅਵਰ ਨਾ ਜਾਣੀ। ਪ੍ਰਤਾਪ ਪੱਪੇ ਨੂੰ ਸਿਹਾਰੀ ਲੱਗੀ ਹੈ ਜੀ। ਹਰੀ ਦੇ ਪ੍ਰਤਾਪ ਕਰਕੇ ਜਿਹੜੇ ਜਨ ਹਨ ਹੋਰ ਕਿਸੇ ਨੂੰ ਨਹੀਂ ਜਾਣਦੇ ਬਈ। ਸੰਤਨ ਅਵਰ ਨਾ ਕਾਹੂ ਜਾਣੀ। ਬੇਪਰਵਾਹ ਸਦਾ ਰੰਗ ਹਰ ਕੈ, ਬੇਪਰਵਾਹ ਸਦਾ ਰੰਗ ਹਰ ਕੈ, ਬੇਪਰਵਾਹ ਸਦਾ ਰੰਗ ਹਰ ਕੈ, ਬੇਪਰਵਾਹ ਸਦਾ ਰੰਗ ਹਰ ਕੈ। ਜਾ ਕੋ ਪਾਖ ਸੁਆਮੀ, ਜਾ ਕੋ ਪਾਖ ਸੁਆਮੀ। ਬਸ ਇਨ੍ਹੀਂ ਅੱਖਾਂ ਨਾਲ ਪਰਮਾਤਮਾ ਹੀ ਪਰਮਾਤਮਾ। ਹਰ ਪ੍ਰਤਾਪ ਜਨ ਅਵਰ ਨਾ ਜਾਣੀ, ਹੋਰ ਕਿਸੇ ਨੂੰ ਨਹੀਂ ਜਾਣਦੇ। ਅੰਮ੍ਰਿਤ ਪੀਆ ਸਤਿਗੁਰੂ ਦੀਆ, ਅਵਰ ਨਾ ਜਾਣਾ ਦੂਆ ਤੀਆ। ਓਤ ਪੋਤ, ਓਤ ਪੋਤ ਹੁੰਦਾ ਚੰਗੀ ਤਰ੍ਹਾਂ ਜੁੜਨਾ। ਓਤ ਪੋਤ ਜਨ ਹਰ ਰਸ ਰਾਤੇ। ਓਤ ਪੋਤ ਜੀ ਤਾਣਾ ਪੇਟਾ ਵੀ ਹੁੰਦਾ। ਜਦੋਂ ਕੱਪੜਾ ਬਣਦਾ ਹੈ ਨਾ, ਜਦੋਂ ਕੱਪੜਾ ਪੂਰੀ ਤਰ੍ਹਾਂ ਤਿਆਰ ਹੋ ਗਿਆ, ਫਿਰ ਪਤਾ ਹੀ ਨਹੀਂ ਚੱਲਦਾ ਵੀ ਤਾਣਾ ਕੀ ਹੈ, ਪੇਟਾ ਕੀ ਹੈ। ਸੇਮ ਜਿਹੜੇ ਜਨ ਨੇ ਨਾ, ਹਰੀ ਦੇ ਰੰਗ ਵਿੱਚ ਰੰਗੇ ਰਹਿੰਦੇ ਨੇ। ਤਾਂ ਜਦੋਂ ਕੱਪੜਾ ਸੀਤਾ ਗਿਆ, ਇੱਦਾਂ ਰੰਗੇ ਰਹਿੰਦੇ ਨੇ। ਸੁਨ ਸਮਾਧ ਨਾਮ ਰਸ ਮਾਤੇ, ਸ਼ਾਂਤ ਜਿਹੀ ਜ਼ਿੰਦਗੀ, ਸੁਨ ਅਵਸਥਾ। ਸੁਨ ਸਮਾਧ ਉਹ ਅਵਸਥਾ ਹੈ, ਉੱਥੇ ਕੇਵਲ ਸ਼ਬਦ ਹੈ, ਕੇਵਲ ਸ਼ਬਦ, ਨਾਮ ਚ ਮਸਤ। ਉਸ ਅਵਸਥਾ ਵਿੱਚ ਜਾ ਕੇ ਜੀ ਫੁਰਨੇ ਵੀ ਖਤਮ ਹੋ ਜਾਂਦੇ ਨੇ ਮਨ ਦੇ। ਆਠ ਪਹਿਰ, ਚਾਰ ਪਹਿਰ ਦਿਨ ਦੇ, ਚਾਰ ਪਹਿਰ ਰਾਤ ਦੇ, ਆਠ ਪਹਿਰ ਜਨ ਹਰ ਹਰ ਜਪੈ। ਸੇਵਕ ਤੇ ਹਰ ਵੇਲੇ ਜਪਦਾ ਜੀ। ਹਰ ਕਾ ਭਗਤ ਪ੍ਰਗਟ ਨਹੀਂ ਛਪੈ। ਹਰੀ ਦਾ ਜਿਹੜਾ ਭਗਤ ਹੈ, ਨਾਮ ਜਪ ਕੇ ਭਾਈ ਪ੍ਰਗਟ ਹੋ ਜਾਂਦਾ ਕਦੇ ਨਾ ਕਦੇ। ਵਾਹਿਗੁਰੂ ਜੀ ਦਾ ਸੇਵਕ ਪ੍ਰਗਟ ਹੋ ਜਾਂਦਾ, ਉਹ ਲੁਕਿਆ ਛਿਪਿਆ ਨਹੀਂ ਹੈ। ਹਰ ਕੀ ਭਗਤ ਮੁਕਤ ਬੋ ਕਰੇ। ਭਗਤ ਹੁੰਦਾ ਭਗਤੀ, ਦੇਖੋ ਤੱਤੇ ਨੂੰ ਸਿਹਾਰੀ ਲੱਗੀ ਆ, ਬੋਲਿਆ ਆਪਾਂ ਭਗਤ ਹੈ, ਇਹਦਾ ਅਰਥ ਹੈ ਭਗਤੀ। ਇੱਥੇ ਅਰਥ ਬਦਲ ਜਾਣਗੇ ਜੀ। ਭਗਤੀ ਅੱਗੇ ਮੁਕਤ ਵੇਖੋ, ਤੱਤੇ ਨੂੰ ਸਿਹਾਰੀ, ਬੰਧਨਾਂ ਤੋਂ ਮੁਕਤ ਬੋ ਕਰੇ, ਸੱਚੀ ਭਗਤੀ ਹੈ। ਸਤ ਸੰਤੋਖ ਦਇਆ ਧਰਮ ਧੀਰਜ ਵਾਲੀ ਜਿਹੜੀ ਭਗਤੀ ਆ, ਉਦਮ ਵਾਲੀ ਭਗਤੀ ਹੈ। ਅਨੇਕਾਂ ਭਗਤ ਨੇ ਜਿਹੜੇ ਭਾਈ ਉਹ ਮੁਕਤ ਕਰ ਦਿੱਤੇ ਵਾਹਿਗੁਰੂ ਜੀ ਨੇ। ਨਾਨਕ ਜਨ ਸੰਗ ਕੇਤੇ ਤਰੇ। ਪੰਜਵੀਂ ਜੋਤ ਨਾਨਕ ਜੀ ਕਹਿੰਦੇ ਨੇ, ਅਜਿਹੇ ਬੰਦਿਆਂ ਦੀ ਸੰਗਤ ਕਰਕੇ, ਉਹਨਾਂ ਨੇ ਗੁਰੂ ਦੀ ਸੰਗਤ ਕਰੀ, ਅੱਗੇ ਗੁਰੂ ਦੀ ਗੱਲ ਕੀਤੀ, ਅਜਿਹੇ ਜਨਾਂ ਦੀ ਸੰਗਤ ਕਰਕੇ ਅਨੇਕਾਂ ਤਰ ਜਾਂਦੇ ਨੇ।